ਕੁਛ ਲਾਲ ਕਿਤਾਬ ਨੂੰ ਮੰਨਦੇ ਨੇ, ਕੁਛ ਵੈਦਿਕ Astrology ਨੂੰ ਮੰਨਦੇ ਨੇ। ਭਾਜੀ ਉਹ ਉਪਾਅ ਦਿੰਦੇ ਨੇ ਬਈ ਇੱਦਾਂ ਦਾ ਕਰਕੇ ਆਹ ਕਰ ਦਿਓ, ਵੀ ਇੱਦਾਂ ਤੁਹਾਡਾ ਆਹ ਸਮਾਧਾਨ ਹੋ ਜਾਊ। Astrology ਸਾਨੂੰ ਕੀ ਗਿਆਨ ਆ ਕਿ ਕੋਈ ਪੰਡਿਤ ਕੋਲ ਜਾਵਾਂਗੇ, ਉਹਨੇ ਸਾਨੂੰ ਦੱਸਣਾ ਵੀ ਇੱਦਾਂ ਕਰ ਆ, ਸੂਰਜ ਨੂੰ ਪਾਣੀ ਦੇ ਆ, ਜਾਂ ਜੌਂ ਦੇ ਆ, ਜਾਂ ਕੀੜੀਆਂ ਨੂੰ ਚੌਲ ਪਾ ਦੇ ਜਾਂ ਮਿੱਠਾ ਪਾ ਦੇ। ਸਾਨੂੰ ਸਾਡੇ ਦਿਮਾਗ 'ਚ ਇਹ ਆ, ਤੁਸੀਂ ਕਹਿੰਦੇ ਹੋ ਮੈਂ remedies ਦਿੰਦਾ ਹੀ ਨਹੀਂ, ਵੀ remedies ਤੋਂ ਬਗੈਰ Astrology ਦਾ ਕੋਈ ਵਜੂਦ ਹੈ ਫਿਰ?
ਵਜੂਦ ਪਤਾ ਕਿਸ ਚੀਜ਼ ਦਾ ਹੈ ਸਭ ਤੋਂ ਜ਼ਿਆਦਾ?
ਜੀ।
ਸਭ ਤੋਂ ਦੁਨੀਆ 'ਚ ਸਸਤੀ ਫ੍ਰੀ ਦੀ ਚੀਜ਼ ਤੇ ਸਭ ਤੋਂ ਮਹਿੰਗੀ ਚੀਜ਼ ਸਲਾਹ ਹੈ।
ਸਲਾਹ।
ਇਸ ਗੱਲ ਦੇ ਉੱਤੇ ਗੌਰ ਕਰਿਓ। ਗੌਰ ਕਰਨ ਵਾਲੀ ਗੱਲ ਕੀ ਹੈ, ਜਿਹੜੀ ਸਭ ਤੋਂ ਮਹਿੰਗੀ ਸੈਲਰੀਜ਼ ਮਿਲਦੀ ਹੈ ਨਾ ਦੁਨੀਆ 'ਚ, ਉਹ CEO ਨੂੰ ਮਿਲਦੀ ਹੈ।
ਜੀ,
ਮੰਨ ਲਓ ਕਿ ਸੁੰਦਰ ਪਿਚਾਈ ਗੂਗਲ ਨੂੰ ਹੈਂਡਲ ਕਰ ਰਹੇ ਨੇ, ਉਹਨਾਂ ਦੀ ਕਰੋੜਾਂ ਅਰਬਾਂ ਰੁਪਏ ਦੀ ਤਨਖਾਹ ਹੈ, ਤਾਂ ਉਹ ਬੈਠ ਕੇ ਕੋਈ ਕੰਮ ਕਰਦੇ ਹੋਣਗੇ?
ਗੂਗਲ ਦੇ ਹੈਂਡਲ ਜੀ।
ਨਹੀਂ ਕਰਦੇ ਹੋਣਗੇ ਨਾ।
ਹੂੰ।
ਉਹ ਫਿਊਚਰ ਨੂੰ ਸਮਝਦੇ ਆ ਵੀ ਆਉਣ ਵਾਲਾ ਟੈਕਨੋਲੋਜੀ ਦਾ, ਗੂਗਲ ਦਾ ਟਾਈਮ ਕਿਵੇਂ ਦਾ ਹੈ, ਉਵੇਂ ਦੇ ਉਹ ਡਿਸੀਜਨ ਮੇਕਰ ਨੇ ਉੱਥੇ ਦੇ।
ਜੀ।
ਫਿਰ ਉਹ ਕਹਿੰਦੇ ਨੇ ਵੀ ਇਹ ਚੀਜ਼ ਕਰੋਗੇ ਤਾਂ ਹੋਏਗੀ, ਇਹ ਚੀਜ਼ ਨਹੀਂ ਕਰੋਗੇ ਤਾਂ ਨਹੀਂ ਹੋਏਗੀ।
ਜੀ।
ਇਹਦੇ ਨਾਲ ਹੀ ਫਰਕ ਪੈਂਦਾ। ਤੇ ਉਪਾਏ ਨਾਲ ਮੈਂ ਦੇਖੋ ਜਿਹੜੇ ਕਰਦੇ ਨੇ, ਮੈਂ ਇਹ ਨਹੀਂ ਕਹਿੰਦਾ ਕਿਉਂਕਿ ਮੈਨੂੰ ਨਾ ਕਈ ਵਾਰ ਕਈਆਂ ਦੇ ਫੋਨ ਆਉਂਦੇ ਨੇ, ਯਾਰ ਕੀ ਕਰ ਰਹੇ ਹੋ ਭਾਜੀ, ਸਾਡੀ ਵੀ ਦੁਕਾਨਦਾਰੀ ਹੈ, ਇਹ ਥੋੜ੍ਹੀ ਗੱਲ ਹੁੰਦੀ ਹੈ, ਕਿਉਂਕਿ ਉਹ ਨਾ ਲੌਜੀਕਲੀ ਨਹੀਂ ਕੰਡੈਮ ਕਰ ਸਕਦੇ। ਦਾਨ ਕਰਨਾ ਨਾ ਕਰਨਾ, ਕੋਈ ਚੀਜ਼ ਦੱਬਣਾ ਦੁੱਬਣਾ ਨਹੀਂ। ਜਨਰਲੀ ਮੈਂ ਤਿੰਨ ਚੀਜ਼ਾਂ ਦੇ ਉੱਤੇ ਮੈਂ ਵੀ ਗੱਲ ਕਰਦਾ ਬਈ ਇਹ ਚੀਜ਼ ਦਾ ਦਾਨ ਕਰੋ, ਇਹਦਾ ਨਾ ਕਰੋ, ਇਹ ਕਰੋ, ਇਹ ਨਾ ਕਰੋ।
ਜੀ, ਅੱਛਾ।
ਤੇ ਮੈਂ ਐਸਟ੍ਰੋਲੋਜੀਕਲ ਅਲਾਈਨ ਕਰਦਾ ਬੰਦਿਆਂ ਨੂੰ ਕਿ ਤੁਸੀਂ ਇਸ ਚੀਜ਼ ਲਈ ਬਣੇ ਸੀਗੇ, ਇਹ ਕਰ ਲਓ, ਇਸ ਚੀਜ਼ ਲਈ ਨਹੀਂ ਬਣੇ ਹੋ, ਇਹ ਕਰੋਗੇ ਤਾਂ ਨੁਕਸਾਨ ਹੀ ਰਹੇਗਾ, ਜਿੰਨੀ ਵਾਰੀ ਮਰਜ਼ੀ ਕਰੋਗੇ। ਕੱਲ੍ਹ ਪਰਸੋਂ ਮੇਰੇ ਕੋਲ ਇੱਕ ਮੇਰੇ ਦੋਸਤ ਆਏ ਪੌਂਟਾ ਸਾਹਿਬ ਤੋਂ।
ਜੀ।
ਉਹ ਹਾਲਾਂਕਿ ਉਹ ਬੜੀ ਕੋਰ sikhism ਵਾਲੀ ਫੈਮਿਲੀ ਤੋਂ ਸੀਗੇ, ਅੰਮ੍ਰਿਤਧਾਰੀ ਗੁਰਸਿੱਖ ਸ਼ੁਰੂ ਤੋਂ। ਉਹ ਕਹਿੰਦੇ ਯਾਰ ਮੈਂ ਸਤਿੰਦਰ ਬਹੁਤ ਮੇਰੇ ਸਕੂਲ ਤੋਂ ਜਾਣਦੇ ਨੇ ਮੈਨੂੰ, ਮੈਨੂੰ ਸੁਣ ਰਿਹਾ, ਮੈਂ ਅੱਜ ਕੱਲ੍ਹ ਪੋਡਕਾਸਟ ਬਹੁਤ ਸੁਣਦਾ ਤੇਰੇ, ਤਾਂ ਮੈਨੂੰ ਲੱਗਦਾ ਕਿ ਚੱਲ ਮੈਂ ਇੱਕ ਸਲਾਹ ਕਰ ਲੈਂਦਾ।
ਜੀ,
ਉਹ ਤਾਂ ਯਾਰੀ ਦੋਸਤੀ ਚ ਆਏ ਸੀਗੇ, ਤਾਂ ਮੈਂ ਕਿਹਾ ਚੱਲ ਬੈਠ, ਦੱਸੋ ਕੀ ਜਾਣਨਾ ਚਾਹੁੰਦੇ ਹੋ?
ਹਾਂਜੀ। ਜੀ।
ਕਹਿੰਦੇ ਯਾਰ ਸੈਕਿੰਡ ਬਿਜ਼ਨਸ ਕਰਨਾ ਮੈਂ ਕੀ ਕਰਾਂ?
ਅੱਛਾ।
ਵਧੀਆ ਪੈਸਾ ਕਮਾ ਰਹੇ ਨੇ ਕਿਸੇ ਇੱਕ ਬਿਜ਼ਨਸ ਤੋਂ, ਤਾਂ ਉਹ ਕਹਿੰਦੇ ਯਾਰ ਮੈਂ ਪ੍ਰਾਪਰਟੀ ਦਾ ਕੰਮ ਕਰਨਾ ਚਾਹੁੰਦਾ, ਧਨ ਯੋਗ ਬਹੁਤ ਜ਼ਿਆਦਾ ਨੇ।
ਜੀ।
ਮੈਂ ਕਿਹਾ ਦੇਖੋ ਇੱਦਾਂ ਹੈ, ਪ੍ਰਾਪਰਟੀ ਦਾ ਕੰਮ ਨਹੀਂ ਚੱਲੇਗਾ,
ਅੱਛਾ,
ਇਹ ਚੱਲ ਜਾਏਗਾ, ਇਹ ਚੱਲ ਜਾਏਗਾ, ਇਹ ਚੱਲ ਜਾਏਗਾ। ਕਹਿੰਦਾ ਪ੍ਰਾਪਰਟੀ ਦਾ ਕਿਉਂ ਨਹੀਂ ਚੱਲੇਗਾ? ਮੈਂ ਉਹਨੂੰ ਕਿਹਾ ਵੀ ਪ੍ਰਾਪਰਟੀ ਦਾ ਕਿਵੇਂ ਚੱਲੇਗਾ, ਜਦੋਂ ਤੂੰ ਕਰੇਗਾ ਨਾ ਉਦੋਂ ਤੈਨੂੰ ਹਰਡਲਸ ਆਏਗੀ। ਲਾਈਕ ਇੱਕ ਬੰਦੇ ਦਾ ਪ੍ਰਾਪਰਟੀ ਦਾ ਵਧੀਆ ਚੱਲਦਾ ਹੋਏਗਾ, ਤੂੰ ਕਹੇਗਾ ਮੈਂ 'ਚ 2-4 ਕਰੋੜ ਲਾ ਕੇ ਮੈਂ ਰਲ ਜਾਂਦਾ, ਜਿੱਦਾਂ ਹੀ ਤੂੰ ਰਲਿਆ ਨੁਕਸਾਨ ਸ਼ੁਰੂ, ਤੈਨੂੰ ਨਹੀਂ ਉਹਦੇ 'ਚੋਂ ਫਾਇਦਾ ਹੋਣਾ। ਮੈਂ ਉਸ ਆਪਣੇ ਦੋਸਤ ਨੂੰ ਸਲਾਹ ਦਿੱਤੀ। ਉਹ ਨਾ ਵਿਚਾਰਾ ਹਜੇ ਟੈਸਟਿੰਗ ਫੇਜ਼ 'ਚ ਸੀਗਾ ਮੇਰਾ ਮਿੱਤਰ, ਕਿਉਂਕਿ ਉਹ ਅੱਧਾ ਭਰੋਸਾ ਅੱਧਾ ਨਹੀਂ।
ਠੀਕ ਹੈ ਜੀ।
ਉਹ ਕਹਿੰਦਾ ਯਾਰ ਗੱਲ ਤਾਂ 100% ਹੈ, ਮੇਰੇ ਨਾਲ ਪਿਛਲੇ 15 ਸਾਲ ਤੋਂ ਇਹੀ ਹੋ ਰਿਹਾ, ਬਟ ਮੇਰੇ ਕੋਲ ਕੋਈ ਤੀਸਰਾ ਆਪਸ਼ਨ ਨਹੀਂ ਹੈ ਕੰਮ ਦਾ।
ਹੂੰ।
ਮੈਂ ਕਿਹਾ ਪ੍ਰਾਪਰਟੀ ਐਗਰੀਕਲਚਰ ਬਿਜ਼ਨਸ 'ਚ ਚੱਲ ਜਾਓਗੇ।
ਓਕੇ।
ਸ਼ੁੱਕਰ ਮੰਗਲ ਦੀ, ਸ਼ੁੱਕਰ ਕੇਤੂ ਦੀ, ਸ਼ੁੱਕਰ ਦੀ ਫੋਰਥ ਹਾਊਸ ਨਾਲ ਯੁਤੀ ਪ੍ਰਾਪਰਟੀ ਨੂੰ ਖੇਤੀਬਾੜੀ ਕਰਾ ਦਿੰਦੀ ਹੈ, ਪ੍ਰਾਪਰਟੀ ਦਾ ਕਾਰੋਬਾਰ ਨਹੀਂ ਕਰਾਉਂਦੀ।
ਜੀ ਜੀ
ਉਹਨਾਂ ਦਾ ਫੋਰਥ ਹਾਊਸ ਦਾ ਲਾਰਡ ਨੀਚ ਦਾ ਸੀਗਾ, ਉਹ ਬੰਦਾ ਪ੍ਰਾਪਰਟੀ ਦੇ ਕੰਮ 'ਚ ਕਾਮਯਾਬ ਨਹੀਂ ਹੋ ਸਕਦਾ।
ਜੀ ਜੀ ਜੀ।
ਇਹ ਵਾਲੀ ਅਲਾਈਨਮੈਂਟ ਅਸੀਂ ਕਰ ਸਕਦੇ ਹਾਂ। ਸਾਡੇ ਚੋਂ ਭਾਜੀ ਮੈਨੂੰ ਵੀ ਬਹੁਤ ਸਾਰੇ ਮੰਤਰ, ਬਹੁਤ ਸਾਰੇ ਉਪਾਏ, ਇਹ ਸਾਰਾ ਕੁਝ ਮੈਂ ਵੀ ਪੜ੍ਹਿਆ, ਬਟ ਮੇਰਾ 20 ਸਾਲ ਦਾ ਤਜਰਬਾ ਇਹ ਰਿਹਾ ਕਿ ਕਿਸਮਤ ਨਹੀਂ ਬਦਲ ਸਕਦੇ ਹੋ ਤੁਸੀਂ।
ਭਾਜੀ ਫਿਰ ਤੁਸੀਂ ਸੋਲਿਊਸ਼ਨ ਕਿਵੇਂ ਕਰਾ ਕੇ ਦਿੰਦੇ ਹੋ ਮਤਲਬ?
ਮੈਂ ਕਹਿੰਦਾ ਨਾ, ਮੈਂ ਤੁਹਾਨੂੰ ਕਾਰੋਬਾਰ ਦਾ ਦੱਸਿਆ, ਮੈਂ ਉਹਨੂੰ ਕਹਿੰਦਾ ਕਿ ਇਹ ਕਰੋ, ਇਹ ਨਾ ਕਰੋ।
ਹੂੰ। ਅੱਛਾ।
ਇਹਦੀ ਬਜਾਏ ਨਾ ਕਈ ਵਾਰ ਇਨਸਾਨ ਨਾ ਲਾਈਫ ਹੀ ਗਲਤ ਕਰ ਰਿਹਾ ਹੁੰਦਾ ਜੀ, ਮਤਲਬ ਉਹਦੀ ਨਾ ਕੁਝ ਗਲਤ ਪ੍ਰੈਕਟਿਸਿਸ ਚੱਲ ਰਹੀ ਹੈ।
ਹੂੰ। ਜੀ ਜੀ ਜੀ।
ਉਹ ਕਿਵੇਂ ਚੱਲ ਰਹੀ ਹੈ? ਇੱਕ ਡਾਕਟਰ ਸਾਹਿਬ ਨੇ, ਮੋਰਿੰਡਾ ਤੋਂ ਨੇ, ਆਯੁਰਵੈਦਿਕ ਡਾਕਟਰ ਨੇ, ਤਾਂ ਉਹ ਆਏ ਸੀਗੇ, ਗੱਲਾਂ ਬਾਤਾਂ ਹੋਈਆਂ, ਤਾਂ ਮੈਂ ਦੇਖਿਆ ਬਈ ਉਹ ਬੜੇ ਟਰਸਟਵਰਦੀ ਨੇ।
ਜੀ। ਹੂੰ।
ਉਹ ਨਾ ਇੰਨੇ ਕੁ ਜ਼ਿਆਦਾ ਨਰਮ ਹਿਰਦੇ ਦੇ ਇਨਸਾਨ ਨੇ ਕਿ ਉਹ ਮੋਰ ਦੈਨ 40% ਕਸਟਮਰਸ ਨੂੰ ਦਵਾਈ ਫ੍ਰੀ ਦੇ ਦਿੰਦੇ ਹੈ।
ਠੀਕ ਆ ਜੀ।
ਹੁਣ ਜਦੋਂ ਤੁਸੀਂ ਦੇਖਦੇ ਹੋ ਦਵਾਈ ਸੂਰਯ ਦਾ ਕਾਰਕ ਹੈ, ਦਵਾਈਆਂ ਦਾ ਕਾਰਕ ਸੂਰਯ ਹੈ। ਜੇ ਕਿਸੇ ਦੀ ਕੁੰਡਲੀ 'ਚ ਸੂਰਯ ਦੀ ਪੋਜੀਸ਼ਨ ਲਗਨ 5th ਜਾਂ 9th house ਤੋਂ ਹੈ ਤੇ ਉਹ ਪੋਜੀਸ਼ਨਿੰਗ ਅੱਛੀ ਹੈ, ਉਹਨੂੰ ਦਵਾਈ ਫ੍ਰੀ ਨਹੀਂ ਦੇਣੀ ਚਾਹੀਦੀ।
ਓਕੇ।
ਉਹ ਕਹਿ ਰਹੇ ਸੀ ਕਿ ਮੇਰਾ ਸਾਰਾ ਕੁਝ ਵਧੀਆ ਭਾਜੀ, ਫਿਰ ਵੀ ਇੱਕ ਸਰਟਨ ਕਾਈਂਡ ਆਫ ਗਰੋਥ ਨਹੀਂ ਹੈ, ਅਨਸੈਟਿਸਫੈਕਸ਼ਨ ਹੈ। ਤੇ ਉਹ ਨਰਮ ਹਿਰਦਾ ਕਿਉਂਕਿ ਗੁਰੂ ਬਹੁਤ ਉੱਚ ਦਾ ਸੀਗਾ ਉਹਨਾਂ ਦਾ, ਵਧੀਆ ਪੋਜੀਸ਼ਨਿੰਗ ਨਹੀਂ ਸੀਗਾ।
ਜੀ ਜੀ ਜੀ।
ਮੈਂ ਕਿਹਾ ਪ੍ਰੋਬਲਮ ਕਿੱਥੇ ਆ ਰਹੀ ਹੈ? ਇਹ ਸੈਗਮੈਂਟ 'ਚ ਪ੍ਰੋਬਲਮ ਆ ਰਹੀ ਹੈ। ਉਹਨਾਂ ਨੇ ਸਾਰੀ ਲਾਈਫ ਸੁਣਾਈ, ਤਾਂ ਅਸੀਂ ਅਲਾਈਨ ਕੀਤਾ ਵੀ ਤੁਸੀਂ ਇਹ ਗਲਤੀ ਕਰ ਰਹੇ ਹੋ। ਦਾਨ ਕਰਨਾ ਤਾਂ ਗਲਤ ਨਹੀਂ ਹੈ, ਨਰਮ ਹਿਰਦਾ ਕਰੋਗੇ ਵੀ, ਆਪਣੇ ਠੀਏ ਤੇ ਬੈਠ ਕੇ ਦਵਾਈ ਦਾ ਦਾਨ ਨਾ ਕਰੋ, ਆਪਣੀ ਸਰਵਿਸਿਜ਼ ਦਾ ਦਾਨ ਕਰੋ।
ਜੀ ਜੀ।
ਦਿਨ 'ਚ ਇੱਕ ਦਿਨ ਰੱਖ ਲਓ ਕਿਸੇ ਗੁਰੂ ਘਰ ਜਾ ਕੇ, ਕਿਉਂਕਿ ਗੁਰੂ ਬਹੁਤ ਮਜ਼ਬੂਤ ਹੈ, ਤੇ ਕਿਸੇ ਗੁਰੂ ਘਰ ਜਾ ਕੇ ਸੇਵਾ ਕਰੋ, ਉੱਥੇ ਲੰਗਰ ਹੀ ਲਾ ਦਿਓ ਵੀ ਮੇਰੇ ਕੋਲ ਆਓ, ਮੇਰੇ ਤੋਂ ਸਿੱਖ ਪੁੱਛ ਲਓ, ਮੇਰੀ ਸਲਾਹ ਲੈ ਲਓ, ਮੈਂ ਦਵਾਈ ਲਿਖਦਾ, ਮੇਰੀ ਵਾਈਫ ਤੁਹਾਨੂੰ ਦੇ ਦਿਆ ਕਰੇਗੀ।
ਹੂੰ।
ਬਟ ਆਪਣੇ ਠੀਏ ਤੇ ਬੈਠ ਕੇ ਉਹ ਕੰਮ ਫ੍ਰੀ 'ਚ ਦਵਾਈਆਂ ਨਾ ਵੰਡੋ ਨੁਕਸਾਨ।
ਮਤਲਬ ਕਾਫੀ ਚੀਜ਼ਾਂ ਹੁੰਦੀਆਂ Astrology 'ਚ ਵੀ, ਕਿਸੇ ਨੂੰ ਹੁੰਦਾ ਵੀ ਦਾਨ ਨਹੀਂ ਕਰਨਾ। ਅੱਛਾ, ਮੇਰਾ ਇੱਕ ਦੋਸਤ ਸੀ, ਉਹਨੂੰ ਕਿਸੇ ਨੇ ਕਿਹਾ ਸੀ ਵੀ ਤੂੰ ਪੈਸੇ ਖਰਚ ਕੇ ਕਿਸੇ ਨੂੰ ਸ਼ਰਾਬ ਨਹੀਂ ਪਿਆਉਣੀ ਜਾਂ ਮਾਸ ਨਹੀਂ ਖਵਾਉਣਾ, ਵੀ ਤੇਰੀ ਜੇਬ 'ਚੋਂ ਪੈਸੇ ਨਹੀਂ ਹੋਣੇ ਚਾਹੀਦੇ। ਉਹ ਇਹੋ ਜਿਹੀਆਂ ਚੀਜ਼ਾਂ ਵੀ ਹੁੰਦੀਆਂ।
ਹੁੰਦਾ ਜੀ। ਕਈ ਲੋਕ ਸਿਰਫ ਸ਼ਰਾਬ ਦਾ ਦਾਨ ਦੱਸ ਦਿੰਦੇ ਆ ਅਮਨ ਭਾਜੀ ਵੀ ਕਰੋ, ਹਾਲਾਂਕਿ ਸ਼ਰਾਬ ਦਾ ਦਾਨ ਤਾਂ ਕਦੇ ਵੀ ਨਹੀਂ ਕਰਨਾ ਚਾਹੀਦਾ, ਚੰਗਾ ਮਾੜਾ ਕੁਝ ਵੀ ਨਹੀਂ, ਕਦੇ ਵੀ ਨਹੀਂ ਕਰਨਾ ਚਾਹੀਦਾ।
ਜੀ। ਜੀ ਜੀ ਜੀ।
ਤੁਸੀਂ ਕਿਸੇ ਨੂੰ ਗਲਤ ਅਡਿਕਟ ਕਰ ਰਹੇ ਹੋ।